22 ਮਹੀਨੇ ਹੋ ਗਏ, ਤੁਸੀਂ ਕਦੇ ਸਾਡੇ ਕਿਸੇ ਮਿਨਿਸਟਰ ਦੇ ਜਾਂ ਸਾਡੇ ਕਿਸੇ ਅਫਸਰ ਦੇ ਜਾਂ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਜੀ? ਜਿਉਂ ਲੱਗਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਕਿੱਥੋਂ ਖਜ਼ਾਨਾ ਖਾਲੀ ਹੈ? ਤੁਹਾਡੀ ਨੀਅਤ ਖਾਲੀ ਹੈ। ਨੀਅਤ ਖਾਲੀ ਸੀ, ਖਜ਼ਾਨਾ ਕੋਈ ਖਾਲੀ ਨਹੀਂ ਸੀ। ਉਹੀ ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਅਸੀਂ ਸਾਡੀਆਂ ਉਡਾਰੀਆਂ, ਸਾਡੇ ਖੰਭ ਤੁਸੀਂ ਹੋ, ਪਬਲਿਕ ਲੋਕ। ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਕੁਝ ਵੀ ਕਰ ਲਾਂਗੇ, ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤਾਂ ਤੀਜਾ। ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀ, ਇਹ ਜਿਹੜੇ ਆ ਮਜੀਠੀਏ ਹੋਰੀ, ਸਾਰੇ ਆ ਵਿੱਚ ਹੀ ਬਾਜਵੇ ਹੋਰੀ ਬੜੇਂਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਸਾਡੇ ਮਿਨਿਸਟਰ ਸਾਹਿਬ ਬੈਠੇ ਨੇ, ਸਾਰੇ ਖੇਤੀ ਮੰਤਰੀ ਬੈਠੇ ਨੇ, ਸਾਡੇ ਅਫਸਰ ਬੈਠੇ ਨੇ। 22 ਮਹੀਨੇ ਹੋ ਗਏ, ਤੁਸੀਂ ਕਦੇ ਸਾਡੇ ਕਿਸੇ ਮਿਨਿਸਟਰ ਦੇ ਜਾਂ ਸਾਡੇ ਕਿਸੇ ਅਫਸਰ ਦੇ ਜਾਂ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਜੀ? ਨਹੀਂ ਸੁਣਿਆ ਨਾ? ਅੱਛਾ, ਇਦੋਂ ਪਹਿਲਾਂ ਵਾਲੇ ਤੋਂ ਕਦੇ ਸੁਣਿਆ ਵੀ ਖਜ਼ਾਨਾ ਭਰਿਆ ਹੋਇਆ ਜੀ? ਜਿਉਂ ਲੱਗਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਕਿੱਥੋਂ ਖਜ਼ਾਨਾ ਖਾਲੀ ਹੈ? ਤੁਹਾਡੀ ਨੀਅਤ ਖਾਲੀ ਹੈ। ਨੀਅਤ ਖਾਲੀ ਸੀ, ਖਜ਼ਾਨਾ ਕੋਈ ਖਾਲੀ ਨਹੀਂ ਸੀ। ਉਹੀ ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਉਹੀ ਪਲੱਗ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਉਹੀ ਬਸ ਨੀਅਤ ਦੇ ਮਾੜੇ ਨੇ ਇਹ। ਸੋ ਅਸੀਂ ਤੁਹਾਡੇ ਸਿਰ ਤੇ ਉੱਡਦੇ ਹਾਂ। ਅਸੀਂ ਸਾਡੀਆਂ ਉਡਾਰੀਆਂ, ਸਾਡੇ ਖੰਭ ਤੁਸੀਂ ਹੋ, ਪਬਲਿਕ ਲੋਕ। ਤੁਸੀਂ ਦੇਖਦੇ ਹੋਵੋਗੇ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ? ਜਿਨ੍ਹਾਂ ਦੀਆਂ ਕੁਰਸੀਆਂ ਖੋਹ ਲਈਆਂ, ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ। ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਕੁਝ ਵੀ ਕਰ ਲਾਂਗੇ, ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤਾਂ ਤੀਜਾ। ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀ, ਇਹ ਜਿਹੜੇ ਆ ਮਜੀਠੀਏ ਹੋਰੀ, ਸਾਰੇ ਆ ਵਿੱਚ ਹੀ ਬਾਜਵੇ ਹੋਰੀ ਬੜੇਂਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਇਹ ਤਾਈਓ ਕਹਿੰਦੇ ਫਿਰਦੇ ਆ, ਗਾਲਾਂ ਕੱਢਦੇ ਫਿਰਦੇ ਆ, ਭਗਵੰਤ ਮਾਨ ਨੇ ਆਹ ਕਰਤਾ, ਕੇਜਰੀਵਾਲ ਨੇ ਉਹ ਕਰਤਾ। ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਏ ਆ। ਅਫਸਰ ਸੀ, IRS ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਕੇਜਰੀਵਾਲ ਸਾਹਿਬ। ਚਾਹੁੰਦੇ ਤਾਂ ਪੰਡਾਂ ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਘਰੇ ਲਿਆ ਸਕਦੇ ਸੀ। ਮੈਂ ਵੀ ਕਲਾਕਾਰ ਸੀ, ਮਸ਼ਹੂਰ ਕਲਾਕਾਰ ਸੀ। ਸਾਰੇ ਸਾਡੇ ਜਿੰਨੇ ਵਕੀਲ ਸੀਗੇ, ਸਾਡੇ ਵਿੱਤ ਮੰਤਰੀ ਸਾਹਿਬ ਬੈਠੇ ਆ, ਵਕੀਲ ਸੀਗੇ। ਸਾਡੇ ਹਰੇਕ ਬੰਦਾ ਆਪਣੇ ਆਪਣੀ ਜਗ੍ਹਾ ਤੇ ਕੋਈ ਨਾ ਕੋਈ ਕੰਮ ਕਰਦਾ ਸੀ। ਸਾਨੂੰ ਕੀ ਲੋੜ ਸੀ ਬਈ, ਸਾਨੂੰ ਕੀ ਲੋੜ ਸੀ ਇਹਨਾਂ ਤੋਂ ਆਲੋਚਨਾ ਕਰਾਉਣ ਦੀ ਜਾਂ ਗਾਲਾਂ ਖਾਣ ਦੀ? ਕੱਢੀ ਜਾਣ ਗਾਲਾਂ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਆਪਾਂ ਪਿੰਡਾਂ ਵਾਲੇ ਆ। ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ, ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ। ਇਹਨਾਂ ਨੂੰ ਇਹ ਲੱਗਦਾ ਇਹ ਕਿਹੋ ਜਿਹੇ ਆ ਗਏ। ਕਿਹਾ ਤਾਂ ਹੈਗਾ ਸੀ ਉਹਨੇ ਬਾਜਵੇ ਨੇ, ਇਹ ਕਿਹੋ ਜਿਹੇ ਆ ਗਏ, ਇਹ ਫਲਾਨੇ ਆ ਗਏ। ਦੱਸਾਂਗੇ ਤੁਹਾਨੂੰ ਕਿਹੋ ਜਿਹੇ ਆ ਗਏ, ਤੁਸੀਂ ਦੇਖਦੇ ਜਾਓ।
ਕਿਹੋ ਜਿਹਾ ਆ ਗਏ, ਸਾਨੂੰ ਮਟੀਰੀਅਲ ਹੀ ਦੱਸਦੇ ਆ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ? ਆਮ ਲੋਕ ਨੇ, ਜਨਤਾ ਪਬਲਿਕ ਹੈ ਜੀ। ਮੈਂ ਹਰਾਇਓ, ਮੇਰੀ ਕੀ ਔਕਾਤ ਹੈ? ਸਾਡੀ ਕੋਈ ਔਕਾਤ ਨਹੀਂ, ਤੁਸੀਂ ਹਰਾਇਓ। ਤੁਸੀਂ ਕੀਤਾ ਕੰਮ ਇਹ, ਤੁਸੀਂ ਲਾਈਨਾਂ 'ਚ ਲੱਗ ਕੇ ਇਹਨਾਂ ਨੂੰ ਬਥੇਰਾ ਟਾਈਮ ਦੇਤਾ, ਕਿਸੇ ਨੂੰ 15 ਸਾਲ, ਕਿਸੇ ਨੂੰ 10 ਸਾਲ, ਕੁਝ ਕੀਤਾ ਹੀ ਨਹੀਂ। ਹੁਣ ਕਹਿੰਦੇ ਪੰਜਾਬ ਬਚਾਓ। ਲੈ ਦੱਸੋ ਕੀ ਤੋਂ ਬਚਾਈਏ? ਤੁਹਾਡੇ ਤੋਂ ਬਚਾਉਣਾ ਹੈ, ਤੁਹਾਡੇ ਤੋਂ ਤਾਂ ਬਚਾਉਣਾ, ਹਜੇ ਹੁਣ ਤਾਂ ਬਚਾ ਕੇ ਹਟਿਆ ਪੰਜਾਬ। ਪੰਜਾਬ ਬਿਲਕੁਲ ਸੇਫ ਹੈ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ ਲੋਕੋ। ਪੰਜਾਬ, ਮੈਂ ਮੁਖੀਆ ਦੇ ਤੌਰ ਤੇ ਕਹਿਣਾ, ਪੰਜਾਬ ਬਿਲਕੁਲ ਸੇਫ ਹੈ, ਪੰਜਾਬ ਸਹੀ ਹੱਥਾਂ 'ਚ ਹੈ, ਪੰਜਾਬ ਤਰੱਕੀ ਕਰ ਰਿਹਾ ਹੈ ਤੇ ਪੰਜਾਬ ਨੇ ਆਉਣ ਵਾਲੇ ਕੁਝ ਸਾਲਾਂ 'ਚ ਹੀ ਨੰਬਰ 1 ਸੂਬਾ ਬਣਾ ਦਿਆਂਗੇ, ਦੇਸ਼ ਦਾ ਨੰਬਰ 1 ਸੂਬਾ।